ਦੋਸਤੋ, ਕਈ ਵਾਰ ਸਾਡਾ ਮਨ ਕਰਦਾ ਹੈ ਕਿ ਅਸੀਂ ਕੋਈ ਚੀਜ਼ ਖਰੀਦ ਲਈਏ, ਲੇਕਿਨ ਸਾਡੇ ਕੋਲ ਉਸ ਵੇਲੇ ਪੈਸੇ ਨਹੀਂ ਹੁੰਦੇ ਅਤੇ ਸਾਡੇ ਮਨ ਦੀ ਇੱਛਾ ਅਧੂਰੀ ਰਹਿ ਜਾਂਦੀ ਹੈ। ਅਤੇ ਕਿੰਨਾ ਚੰਗਾ ਹੁੰਦਾ ਜੇਕਰ ਸਾਨੂੰ ਕੋਈ ਇਹੋ ਜਿਹੀ ਸਹੂਲਤ ਹੁੰਦੀ ਕਿ ਅਸੀਂ ਬਿਨਾਂ ਪੈਸਿਆਂ ਤੋਂ ਕੋਈ ਚੀਜ਼ ਖਰੀਦ ਲੈਂਦੇ ਅਤੇ ਫਿਰ ਉਸਦੇ ਪੈਸੇ ਅਸੀਂ 40-50 ਦਿਨਾਂ ਬਾਅਦ ਦੇ ਦਿੰਦੇ, ਤਾਂ ਫਿਰ ਕਿੰਨਾ ਚੰਗਾ ਹੁੰਦਾ। ਸੋ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਤਰੀਕਾ ਦੱਸਣ ਜਾ ਰਿਹਾ। ਜੇਕਰ ਤੁਹਾਡੇ ਕੋਲ ਪੈਸੇ ਨਹੀਂ ਵੀ ਨੇ, ਤਾਂ ਵੀ ਤੁਸੀਂ ਆਪਣੇ ਮਨਪਸੰਦ ਦੀ ਕੋਈ ਵੀ ਚੀਜ਼ ਖਰੀਦ ਸਕਦੇ ਹੋ ਅਤੇ ਤੁਹਾਨੂੰ ਉਸਦੇ ਪੈਸੇ 40-50 ਦਿਨਾਂ ਬਾਅਦ ਦੇਣੇ ਹੋਣਗੇ। ਇੱਥੋਂ ਤੱਕ ਕਿ ਜੇਕਰ ਤੁਹਾਡੇ ਕੋਲ ਨਗਦੀ ਨਹੀਂ ਹੈ ਅਤੇ ਤੁਹਾਨੂੰ ਨਗਦੀ ਦੀ ਜ਼ਰੂਰਤ ਹੈ, ਤਾਂ ਫਿਰ ਤੁਸੀਂ ਨਗਦੀ ਵੀ ਕਢਵਾ ਸਕਦੇ ਹੋ ਅਤੇ ਮਿੱਥੇ ਸਮੇਂ ਦੇ ਉੱਪਰ ਤੁਸੀਂ ਥੋੜ੍ਹਾ ਜਿਹਾ ਵਿਆਜ ਦੇ ਕੇ ਉਹਨਾਂ ਪੈਸਿਆਂ ਨੂੰ ਮੋੜ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਸੋ ਦੋਸਤੋ, ਇਸ ਤਰ੍ਹਾਂ ਕਰਨ ਦੇ ਲਈ ਤੁਹਾਨੂੰ ਬਿਨਾਂ ਪੈਸਿਆਂ ਤੋਂ ਕੋਈ ਚੀਜ਼ ਖਰੀਦਣ ਦੇ ਲਈ ਕ੍ਰੈਡਿਟ ਕਾਰਡ ਲੈਣਾ ਪਵੇਗਾ। ਕ੍ਰੈਡਿਟ ਕਾਰਡ ਲੈਣ ਤੋਂ ਬਾਅਦ ਤੁਸੀਂ ਬੈਂਕ ਨੇ ਜਿੰਨੀ ਤੁਹਾਡੇ ਕਾਰਡ ਦੀ ਲਿਮਿਟ ਬਣਾਈ ਹੋਵੇਗੀ, ਤੁਸੀਂ ਉਸ ਲਿਮਿਟ ਤੱਕ ਕੋਈ ਵੀ ਚੀਜ਼ ਬਿਨਾਂ ਪੈਸਿਆਂ ਤੋਂ ਖਰੀਦ ਸਕਦੇ ਹੋ ਅਤੇ ਬੈਂਕ ਦੇ ਦੱਸੇ ਹੋਏ ਸਮੇਂ ਦੇ ਮੁਤਾਬਕ 40-50 ਦਿਨਾਂ ਬਾਅਦ ਤੁਸੀਂ ਉਸ ਦੇ ਪੈਸੇ ਬੈਂਕ ਨੂੰ ਅਦਾ ਕਰ ਸਕਦੇ ਹੋ। ਇੱਥੋਂ ਤੱਕ ਕਿ ਜੇਕਰ ਤੁਹਾਡੇ ਕੋਲ ਨਕਦੀ ਨਹੀਂ ਵੀ ਹੈਗੀ, ਤਾਂ ਉਸ ਕ੍ਰੈਡਿਟ ਕਾਰਡ ਦੇ ਉੱਪਰ ਸਪੋਜ਼ ਕਰ ਲਓ ਬੈਂਕ ਨੇ ਤੁਹਾਨੂੰ 40,000, 50,000, 30,000 ਰੁਪਇਆ ਨਕਦੀ ਕਢਾਉਣ ਦਾ ਸੁਵਿਧਾ ਦਿੱਤੀ ਹੋਈ ਹੈਗੀ ਹੈ, ਤਾਂ ਤੁਸੀਂ ਫਿਰ ਉਨੇ ਪੈਸੇ ਨਕਦੀ ਵੀ ਕਿਸੇ ਵੀ ਵੇਲੇ ਕਢਵਾ ਸਕਦੇ ਹੋ ਅਤੇ ਮਿੱਥੇ ਸਮੇਂ ਦੇ ਉੱਪਰ ਫਿਰ ਤੁਸੀਂ ਥੋੜ੍ਹਾ ਜਿਹਾ ਵਿਆਜ ਨਾਲ ਦੇ ਕੇ ਉਹਨਾਂ ਪੈਸਿਆਂ ਨੂੰ ਬੈਂਕ ਨੂੰ ਵਾਪਸ ਕਰ ਸਕਦੇ ਹੋ। ਹੁਣ ਤੁਹਾਨੂੰ ਕਰਨਾ ਕੀ ਪਵੇਗਾ? ਇਹ ਕ੍ਰੈਡਿਟ ਕਾਰਡ ਲੈਣ ਦੇ ਲਈ ਆਪਣੇ ਬੈਂਕ ਜਾਂ ਕਿਸੇ ਵੀ ਬੈਂਕ ਦੇ ਵਿੱਚ ਜਾਣਾ ਪਵੇਗਾ। ਬੈਂਕ ਤੁਹਾਡਾ ਰਿਕਾਰਡ ਦੇਖੇਗਾ, ਤੁਹਾਡੇ ਰਿਕਾਰਡ ਦੇ ਮੁਤਾਬਕ ਬੈਂਕ ਤੁਹਾਨੂੰ ਕ੍ਰੈਡਿਟ ਕਾਰਡ ਮੁਹੱਈਆ ਕਰਵਾ ਦੇਵੇਗਾ। ਜਦੋਂ ਤੁਹਾਨੂੰ ਕ੍ਰੈਡਿਟ ਕਾਰਡ ਮਿਲ ਜਾਵੇਗਾ, ਉਸ ਦੀ ਬੈਂਕ ਲਿਮਿਟ ਬਣਾ ਦੇਵੇਗਾ। ਸਪੋਜ਼ ਕਰ ਲਓ ਉਸਨੇ 1 ਲੱਖ ਰੁਪਏ ਦੀ ਲਿਮਿਟ ਬਣਾ ਦਿੱਤੀ, ਤਾਂ ਫਿਰ ਤੁਸੀਂ 1 ਲੱਖ ਰੁਪਏ ਤੱਕ ਦਾ ਸਮਾਨ ਕਦੇ ਵੀ ਬਿਨਾਂ ਪੈਸਿਆਂ ਤੋਂ ਖਰੀਦ ਸਕਦੇ ਹੋ ਅਤੇ ਫਿਰ 40-50 ਦਿਨਾਂ ਬਾਅਦ ਜਾਂ ਜਿੰਨਾ ਸਮਾਂ ਬੈਂਕ ਤੁਹਾਨੂੰ ਕਹੇਗਾ, ਉਸ ਸਮੇਂ ਦੇ ਉੱਪਰ ਤੁਸੀਂ ਉਹ ਪੈਸੇ ਬੈਂਕ ਨੂੰ ਅਦਾ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਬੈਂਕ ਦੇ ਦੱਸੇ ਮੁਤਾਬਕ ਕਿਸੇ ਵੀ ਵੇਲੇ ਨਕਦੀ ਵੀ ਕਢਵਾ ਸਕਦੇ ਹੋ ਅਤੇ ਕ੍ਰੈਡਿਟ ਕਾਰਡ ਮਿਲਣ ਤੋਂ ਬਾਅਦ ਬਿਨਾਂ ਪੈਸੇ ਤੋਂ ਤੁਹਾਡਾ ਕੋਈ ਵੀ ਚੀਜ਼ ਖਰੀਦਣ ਦਾ ਸੁਪਨਾ ਵੀ ਸਾਕਾਰ ਹੋਵੇਗਾ। ਸੋ ਜੀ, ਫਟਾਫਟ ਬੈਂਕ ਜਾ ਕੇ ਕ੍ਰੈਡਿਟ ਕਾਰਡ ਲੈ ਲਵੋ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ BAI G PUNJABI ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ BAI G PUNJABI ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਫਿਰ ਮਿਲਾਂਗੇ। ਧੰਨਵਾਦ ਜੀ।